ਕਾਮਾਗੀ ਜੀ ਨੇ ਮੋਦੀ ਨੂੰ ਵੀ ਕੋਈ ਸ਼ਰਮ ਨਹੀਂ ਆਗੀ ਅੱਜ ਅਸੀਂ ਸਾਰੇ ਹਿੰਦੁਸਤਾਨ ਦੇ ਵਿੱਚ ਰੋਸ਼ ਪ੍ਰਦਰਸ਼ਨ ਕਰਦੇ ਪਏ ਨੇ ਅਸੀਂ ਇੱਥੋਂ ਮੈਂ ਤੇ ਹਰਪ੍ਰਤਾਪ ਅਜਨਾਲਾ ਜੀ ਆਪਣੇ ਅਧਿਆਤਿ ਦਸਤ ਤੋਂ ਲੈ ਕੇ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਜਾਵਾਂਗੇ ਨਾਮ ਕੀ ਲੱਗਦਾ ਕਿ ਇੰਨੇ ਵੱਡੇ ਨੇ ਕਿ ਅਹੁਦੇ ਤੇ ਬੈਠ ਕੇ ਉਹਨਾਂ ਨੂੰ ਇਸ ਤਰ੍ਹਾਂ ਦੇ ਬਿਆਨ ਦੇ ਜੀ ਬਿਆਨ ਬਾਜੀ ਉਹਨੂੰ ਸ਼ਰਮ ਆਣੀ ਚਾਹੀਦੀ ਮੈਂ ਹੋਮ ਮਿਨਿਸਟਰ ਆਂ ਵੀ ਆਪਾਂ ਕਿਹੋ ਜਿਹੇ ਜਿਹੜੇ ਬੰਦੇ ਨੇ ਬਾਬਾ ਜੀ ਨੇ ਸਾਡੇ ਹਿੰਦੁਸਤਾਨ ਕੀ ਸਾਡਾ ਦੁਨੀਆ ਨੂੰ ਪਿਆਰ ਕਰਦੀ ਆ ਉਨੇ ਸਵਿਧਾਨ ਦੇਖਿਆ ਉਹਦੇ ਬਾਰੇ ਲਬਜ ਕਰਦਾ ਪਿਆ ਵਾ ਇਸ ਤੋ ਵਾ ਕਿ ਡੋਬਰਾਂ ਵਾਲੀ ਕਾਰੀਗਰ ਨੂੰ ਸ਼ਰਮ ਆਣੀ ਚਾਹੀਦੀ ਵੀ ਅਸੀਂ ਕਿਹੜੇ ਲਬਜ ਐਸੇ ਉਹਦੇ ਦੇ ਬੈਠ ਕੇ ਕਰਦੇ ਪਏ ਅੱਜ ਕਿੱਥੋਂ ਲੈ ਕੇ ਕਿੱਥੇ ਤੱਕ ਮਾਰਚ ਕਰਦੇ ਅਸੀਂ ਅੱਜ 100 ਦਫ਼ਤਰ ਤੋਂ ਲੈ ਕੇ ਨਾ ਦਿਹਾਤੀ ਦਫ਼ਤਰ ਤੋਂ ਲੈ ਕੇ ਤੇ ਡੀਸੀ ਦਫ਼ਤਰ ਡੀਸੀ ਦਫ਼ਤਰ ਤੱਕ ਰੋਸ ਮਾਰਚ ਕਰਾਂਗੇ ਸਾਬ ਅੱਜ ਜਿਹੜਾ ਕਿ ਰੋਸ ਮਾਰਚ ਕਰਦੇ ਜਾ ਰਹੇ ਕਿੱਥੋਂ ਲੈ ਕੇ ਕਿੱਥੇ ਲੈ ਜਾ ਰਹੇ ਦੇਖੋ ਜੀ ਬੜੀ ਦੁਖਦਾਈ ਗੱਲ ਹੈ ਜਿਹੜਾ ਅਮਿਤ ਸ਼ਾਹੀ ਨੇ ਬਿਆਨ ਦਿੱਤੇ ਨੇ ਪਾਰਲੀਮੈਂਟ ਦੇ ਵਿੱਚ ਬਾਬਾ ਜੀ ਅਮਿਤ ਕਰ ਜੀ ਦੇ ਸਾਹਦੇ ਖਿਲਾਫ ਔਰ ਮੈਂ ਸਮਝਦਾ ਵੀ ਜਿਨ੍ਹਾਂ ਨੇ ਸੰਵਧਾਨ ਲਿਖਿਆ ਹੋਵੇ ਜਿੰਨੂੰ ਸਾਰੀ ਦੁਨੀਆ ਮੰਦੀ ਹੋਵੇ ਹਿੰਦੁਸਤਾਨ ਦੇ ਮੰਦਾ ਹੀ ਆ ਪਿਆਰ ਕਰਦਾ ਹੀ ਹੈ ਇੱਕ ਇੱਕ ਸ਼੍ਰੇਣੀ ਇੱਕ ਇੱਕ ਜਮਾਤ ਇੱਕ ਇੱਕ ਪੱਖ ਜਿਹੜਾ ਹੈ ਉਹਨਾਂ ਨੂੰ ਸਲਾਉਂਦਾ ਹੈ ਔਰ ਉਹਨਾਂ ਨੂੰ ਵੜਿਆਉਂਦਾ ਹੈ ਲੇਕਿਨ ਪਹਿਲੀ ਵਾਰ ਹੋਇਆ ਵੀ ਪਾਰਲੀਮੈਂਟ ਦੇ ਵਿੱਚ ਬੀ ਆਰ ਅੰਬੇਦਕਰ ਸਾਹਿਬ ਦੇ ਖਿਲਾਫ ਇਹ ਜੋ ਸ਼ਬਦ ਵਰਤੇ ਨੇ ਉਹ ਦੁਖਦਾਈ ਨੇ ਤੇ ਸ਼ਰਮਨਾਕ ਨੇ ਔਰ ਇਹ ਚੀਜ਼ ਜਿਹੜੀ ਅਮਿਤ ਸ਼ਾਨੂਏ ਵਾਪਸ ਲੈਣੇ ਚਾਹੀਦੇ ਨੇ ਔਰ ਮਾਫੀ ਮੰਗਣੀ ਚਾਹੀਦੀ ਸਾਰੇ ਹਿੰਦੁਸਤਾਨ ਤੋਂ ਔਰ ਅਸੀਂ ਇਸੇ ਕਰਕੇ ਅੱਜ ਪ੍ਰੋਟੈਸਟ ਕਰ ਰਿਹਾ ਹੈ ਰੋਸ ਮਾਰਚ ਕਰ ਰਹੇ ਆ ਡੀਸੀ ਸਾਹਿਬ ਨੂੰ ਅਸੀਂ ਮੈਮੋਰੰਡਮ ਵੀ ਜਿਹੜਾ ਦੇਣਾ ਆ ਉਹ ਇਹਦੇ ਖਿਲਾਫ ਦੇਣਾ ਆ ਵੀ ਜੋ ਬੋਲਿਆ ਉਹਨੂੰ ਐਕਸਪੈਂਡ ਕੀਤਾ ਜਾਏ ਔਰ ਇਹਦੇ ਖਿਲਾਫ ਜਿਹੜੀ ਆ ਐਫਆਈਆਰ ਦਰਜ ਕੀਤੀ ਜਾ ਇਹ ਸਾਡੀ ਮੰਗ ਹੋਈ ਸਾਰੇ ਜ਼ਿਲ੍ਹਿਆਂ ਦੇ ਲੈਵਲ ਤੇ ਕਰ ਰਹੇ ਰਹੀ ਜਿੰਨੇ ਜ਼ਿਲੇ ਪ੍ਰਧਾਨ ਨੇ ਉਹਨਾਂ ਦੀ ਡਿਊਟੀ ਲੱਗੀ ਆ ਅਮਰਿੰਦਰ ਰਾਜਾ ਵੜਿੰਗ ਜੀ ਦੇ ਜਿਹੜੇ ਸਾਰੇ ਪ੍ਰਦੇਸ਼ ਪ੍ਰਤ ਕਾਂਗਰਸ ਦੇ ਪ੍ਰਧਾਨ ਨੇ ਉਹਨਾਂ ਨੇ ਹਰ ਜ਼ਿਲ੍ਹੇ ਤੇ ਕਿਹਾ ਹੈ ਵੀ ਤੁਸੀਂ ਰੋਸ ਮਾਰਚ ਕਰਨਾ ਔਰ ਜਿਹੜਾ ਮੈਮੋਰੰਡਮ ਵੀ ਡੀਸੀ ਸਾਹਿਬਾਂ ਨੂੰ ਦੇਖ ਕੇ ਉਹ ਨਾ ਉਹ ਦਿਨ ਜਾ ਰਹੇ